ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਸੌ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਇਲੀ ਜਾਰੇ ਓਇਲੀ ਗਾਡੇ, ਤੇਰੀ ਗਤ ਦੁਹੁ ਨ ਪਾਈ।
ਮਨ ਰੇ ਸੰਸਾਰ ਅੰਧ ਗਹਿਰਾ, ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਬਿਤ ਪੜੇ ਪੜ ਕਬਤਾ ਮੂਏ, ਕੱਪੜ ਕੇ ਦਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੈ ਬਿਗੁਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ। ਕਹਿ ਉਪਦੇਸ ਕਬੀਰਾ। ਰਾਮ ਨਾਮ ਬਿਨ ਸਭੈ ਬਿਗੁਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ। ਕਹਿ ਉਪਦੇਸ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਪ੍ਰਾਪਤ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਰੰਜਾ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਸੋਰਠ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਸ਼੍ਰੋਮਣੀ ਭਗਤ ਦਾ ਖਿਤਾਬ ਜਿਨ੍ਹਾਂ ਨੂੰ ਮਿਲਿਆ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਹੈ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ ਗਿਆ। ਘਰ ਪਹਿਲਾ ਜਿਹੜੇ ਕੀਰਤਨ ਕਰਨ ਵਾਲੇ ਨੇ ਉਹਨਾਂ ਨੂੰ ਇੱਕ ਹਦਾਇਤ ਭਗਤ ਕਬੀਰ ਸਾਹਿਬ ਜੀ ਨੇ ਕੀਤੀ ਕਿ ਇਸ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ। ਜੇ ਕਿਸੇ ਹੋਰ ਘਰ ਸੁਰਤਾਲ 'ਚ ਗਾਓਗੇ ਤਾਂ ਫਿਰ ਉਹ ਸੋਹਣਾ ਹੀ ਨਹੀਂ ਲੱਗਣਾ, ਕਿਉਂਕਿ ਸੁਰ ਨਹੀਂ ਬਣਨੀ। ਗੁਰੂ ਸਾਹਿਬ ਨੇ, ਭਗਤਾਂ ਨੇ ਸਾਰਾ ਗੁਰਬਾਣੀ ਦੇ ਵਿੱਚ ਸਾਨੂੰ ਦੱਸਿਆ ਕਿ ਇਹ ਗੁਰਬਾਣੀ ਨੂੰ ਇਸ ਤਰੀਕੇ ਦੇ ਨਾਲ ਪੜ੍ਹਨਾ, ਇਸ ਤਰੀਕੇ ਦੇ ਨਾਲ ਇਹਨੂੰ ਗਾਉਣਾ। ਇਹ ਸ਼ਬਦ ਜਿਹੜਾ ਸੋਰਠ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ। ਚਾਹੇ ਭਗਤਾਂ ਦੀ ਬਾਣੀ ਪੜ੍ਹਦੇ ਆ, ਚਾਹੇ ਭੱਟਾਂ ਦੀ ਬਾਣੀ ਪੜ੍ਹਦੇ ਆ, ਚਾਹੇ ਗੁਰੂ ਸਿੱਖਾਂ ਦੀ ਬਾਣੀ ਪੜ੍ਹਦੇ ਆ, ਚਾਹੇ ਗੁਰੂ ਸਾਹਿਬਾਨਾਂ ਦੀ ਬਾਣੀ ਪੜ੍ਹਦੇ ਆ, ਸਾਰਿਆਂ ਨੇ ਆਖਿਆ ਪਰਮਾਤਮਾ ਇੱਕ ਹੈ। ਚਾਹੇ ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਗੌਡ ਕਹਿ ਲਈਏ, ਕੁਛ ਕਹਿ ਲਈਏ ਚਾਹੇ। ਕਹਿੰਦੇ ਮਿਲਦਾ ਕਿਵੇਂ ਜੀ? ਸਤਿਗੁਰ ਪ੍ਰਸਾਦ। ਜਦੋਂ ਸਤਿਗੁਰੂ ਦੀ ਕਿਰਪਾ ਹੋ ਗਈ ਨਾ, ਉਦੋਂ ਸਾਡੇ ਅੰਦਰੋਂ ਹੀ ਪ੍ਰਗਟ ਹੋ ਜਾਣਾ। ਪਰ ਜੇ ਅਸੀਂ ਕਹੀਏ ਨਾ, ਕੋਈ ਬੰਦਾ ਕਹੇ ਮੈਂ ਸ਼ਮਸ਼ਾਨ ਭੂਮੀ ਦੇ ਵਿੱਚ ਜਾ ਕੇ ਉੱਥੇ ਚਲੀਸੇ ਕੱਟਾਂਗਾ, ਉੱਥੇ ਜਾ ਕੇ ਮੈਂ ਰੱਬ ਨੂੰ ਪਾਵਾਂਗਾ, ਕਹਿੰਦੇ ਏਦਾਂ ਨਹੀਂ ਮਿਲਣਾ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤਾਂ ਮਿਲਦਾ ਡੱਡੂਆਂ ਮੱਛੀਆਂ। ਕਹਿੰਦੇ ਜੇ ਕੱਲਾ ਨਹਾਉਣ ਨਾਲੇ ਮਿਲਦਾ ਹੁੰਦਾ ਤਾਂ ਡੱਡੂਆਂ ਤੇ ਮੱਛੀਆਂ ਨੂੰ ਮਿਲ ਜਾਂਦਾ। ਜੇ ਕਹਿੰਦੇ ਸ਼ਮਸ਼ਾਨ ਭੂਮੀਆਂ 'ਚ ਰਹਿ ਕੇ ਮਿਲਦਾ ਨਾ, ਤਾਂ ਕਹਿੰਦੇ ਚੂਹਿਆਂ ਨੂੰ ਮਿਲ ਜਾਂਦਾ, ਜਿਹੜੇ ਚੂਹੇ ਉੱਥੇ ਹੀ ਰਹਿੰਦੇ ਐ। ਕਈਆਂ ਨੇ ਆਖਿਆ ਪੁੱਠਾ ਲਮਕਣ ਨਾਲ ਮਿਲਦਾ ਰੱਬ। ਕਹਿੰਦੇ ਜੇ ਪੁੱਠਾ ਲਮਕਣ ਨਾਲ ਮਿਲਦਾ ਹੁੰਦਾ, ਚਮਗਿੱਦੜ ਤੇ ਲਮਕਦਾ ਹੀ ਪੁੱਠਾ। ਕਹਿੰਦੇ ਜੇ ਵੱਡੀ ਉਮਰ ਨਾਲ ਰੱਬ ਮਿਲਦਾ ਹੁੰਦਾ, ਕਹਿੰਦੇ ਸੱਪ ਦੀ ਉਮਰ ਬਹੁਤ ਲੰਬੀ ਹੁੰਦੀ ਹੈ, ਕਹਿੰਦੇ ਉਹਨੂੰ ਮਿਲ ਜਾਣਾ ਸੀ। ਇਹਨਾਂ ਗੱਲਾਂ ਨਾਲ ਨਹੀਂ ਕਹਿੰਦੇ ਮਿਲਣਾ। ਜੇ ਮਿਲਣਾ ਤਾਂ ਪਰਮਾਤਮਾ ਨੂੰ, ਗੁਰਬਾਣੀ ਨੂੰ ਬੜੇ ਪਿਆਰ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਉਹਨੂੰ ਆਪਣੇ ਜੀਵਨ ਤੇ ਢਾਲਣ ਦੀ ਕੋਸ਼ਿਸ਼ ਕਰਨੀ ਹੈ, ਕਹਿੰਦੇ ਫਿਰ ਪਰਮਾਤਮਾ ਮਿਲਣਾ। ਇੱਥੇ ਅੱਜ ਭਗਤ ਕਬੀਰ ਸਾਹਿਬ ਕਹਿ ਰਹੇ ਨੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ। ਕਹਿੰਦੇ ਜਿਹੜੇ ਹਿੰਦੂ ਲੋਕ ਸੀ ਨਾ, ਉਹ ਬੁੱਤਾਂ ਦੀ ਪੂਜਾ ਕਰ ਕਰਕੇ ਇਹ ਸੰਸਾਰ ਨੂੰ ਛੱਡ ਕੇ ਚਲੇ ਗਏ ਕਿ ਬੁੱਤ ਦੇ ਵਿੱਚੋਂ ਮੈਨੂੰ ਮਿਲ ਜੂ। ਕਹਿੰਦੇ ਬੁੱਤ ਜਿਹੜਾ ਨਾ, ਜਿਹੜੀ ਮੂਰਤੀ ਹੈ, ਉਹ ਕਿਸੇ ਬਣਾਉਣ ਵਾਲੇ ਨੇ ਬਣਾਈ ਹੈ, ਉਹਦੇ ਵਿੱਚ ਰੱਬ ਥੋੜਾ ਫਿਰ ਉਹ ਤੇ ਕਹਿੰਦੇ ਜਿੰਦ ਵੀ ਨਹੀਂ ਹੈ ਉਹਦੇ ਵਿੱਚ। ਆਹ ਜਿਹੜੇ ਦਰਖਤ ਨੇ ਨਾ, ਪੱਤੇ ਨੇ, ਉਹਨਾਂ ਵਿੱਚ ਜਿੰਦ ਹੈ ਗੁਰੂ ਸਾਹਿਬ ਕਹਿੰਦੇ, ਪਰ ਜਿਹੜੀ ਕਿਸੇ ਨੇ ਮੂਰਤ ਬਣਾਈ ਹੈ ਨਾ, ਚਾਹੇ ਕਿਸੇ ਦੇਵੀ ਦੀ ਹੈ, ਚਾਹੇ ਕਿਸੇ ਦੇਵਤੇ ਦੀ ਹੈ, ਚਾਹੇ ਕਿਸੇ ਦੀ ਹੈ, ਕਹਿੰਦੇ ਉਹਦੇ ਵਿੱਚ ਜਿੰਦ ਨਹੀਂ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਨਾ, ਪਾਤੀ ਤੋਰੈ ਮਲਨੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਪਾਹਨ ਕਹਿੰਦੇ ਪੱਥਰ ਨੂੰ, ਕਹਿੰਦੇ ਜਿਹਦੇ ਵਾਸਤੇ ਤੂੰ ਆ ਪੱਤੇ ਤੋੜ ਰਿਹਾ ਨਾ, ਜਿਹਦੇ ਵਾਸਤੇ ਆ ਫੁੱਲ ਤੋੜ ਰਹੇ ਹੈ, ਕਹਿੰਦੇ ਫੁੱਲਾਂ 'ਚ ਤੇ ਜਾਨ ਹੈ, ਪਰ ਜਿਹਦੇ ਵਾਸਤੇ ਤੋੜ ਰਹੇ ਉਹਦੇ ਵਿੱਚ ਜਿੰਦ ਨਹੀਂ ਹੈ। ਬੁੱਤ ਪੂਜ ਪੂਜ ਹਿੰਦੂ ਮੂਏ, ਕਹਿੰਦੇ ਇਹ ਬੁੱਤਾਂ ਦੀ ਪੂਜਾ ਪੂਜਾ ਕਰਕੇ ਨਾ ਇੱਥੋਂ ਸੰਸਾਰ ਤੋਂ ਹਿੰਦੂ ਲੋਕ ਚਲੇ ਗਏ, ਪਰ ਉਹ ਸਮਝ ਨਹੀਂ ਸਕੇ ਪਰਮਾਤਮਾ ਨੂੰ। ਤੁਰਕ ਮੂਏ ਸਿਰ ਨਾਈ, ਕਹਿੰਦੇ ਜਿਹੜੇ ਮੁਸਲਮਾਨ ਸੀ ਉਹ ਮਸਜਿਦ ਵਿੱਚ ਸਿਰ ਨਿਵਾ ਨਿਵਾ ਕੇ ਇੱਥੋਂ ਚਲੇ ਗਏ, ਕਹਿੰਦੇ ਸਮਝ ਉਹ ਵੀ ਨਹੀਂ ਸਕੇ। ਸਮਝਣਾ ਕੀ ਸੀ? ਸਾਡੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹਨੂੰ ਸਮਝਣਾ, ਤੇ ਹਿੰਦੂਆਂ ਕੋਲੇ ਗੀਤਾ ਹੈ, ਰਮਾਇਣ ਹੈ, ਉਹਨੂੰ ਸਮਝਣਾ, ਤੇ ਜਿਹੜੇ ਮੁਸਲਮਾਨ ਨੇ ਉਹਨਾਂ ਕੋਲ ਕੁਰਾਨ ਸ਼ਰੀਫ ਹੈ, ਉਹਨੂੰ ਸਮਝਣਾ। ਕਹਿੰਦੇ ਬਾਕੀ ਤੇ ਅਡੰਬਰ ਨੇ, ਬਾਕੀਆਂ ਦੇ ਵਿੱਚੋਂ ਰੱਬ ਨਹੀਂ ਮਿਲਣਾ, ਜੇ ਮਿਲਣਾ ਤਾਂ ਕਹਿੰਦੇ ਆਹ ਧਾਰਮਿਕ ਗ੍ਰੰਥ ਇਹਨਾਂ ਨੂੰ ਪੜ੍ਹ ਕੇ ਇਹਨਾਂ ਤੇ ਅਮਲ ਕਰਨਾ, ਕੱਲਾ ਇਹ ਨਾ ਹੋਵੇ ਕਿ ਪੜ੍ਹ ਪੜ੍ਹ ਕੇ ਲੋਕਾਂ ਨਾਲ ਲੜਦੇ ਰਹੀਏ, ਉਹ ਵੀ ਕਹਿੰਦੇ ਮਾੜਾ ਹੋ ਜਾਣਾ ਕੰਮ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋ ਨਾ ਪਾਈ। ਕਹਿੰਦੇ ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਜਦੋਂ ਮਰ ਗਏ ਉਹ, ਉਹਨਾਂ ਨੂੰ ਟੋਆ ਪੁੱਟ ਕੇ ਉਹਦੇ ਵਿੱਚ ਗੱਡ ਕੇ ਆ ਗਏ। ਜਿਹੜੇ ਹਿੰਦੂ ਸੀ ਉਹਨਾਂ ਨੂੰ ਲੱਕੜਾਂ ਤੇ ਰੱਖ ਕੇ ਜਾਲ ਕੇ ਆ ਗਏ। ਕਹਿੰਦੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਲੰਘ ਗਈ, ਪਰ ਕਹਿੰਦੇ ਤੈਨੂੰ ਸਮਝ ਨਹੀਂ ਸਕੇ ਸੱਚੇ ਪਾਤਸ਼ਾਹ, ਤੇਰੀ ਗਤ ਦੋਹੋਂ ਨਾ ਪਾਈ। ਨਾ ਹਿੰਦੂ ਸਮਝ ਸਕੇ, ਨਾ ਮੁਸਲਮਾਨ ਸਮਝ ਸਕੇ। ਗੱਲ ਸਾਡੇ ਤੇ ਵੀ ਢੁਕਦੀ ਹੈ ਜੀ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਅਜੇ ਤੱਕ ਸਮਝ ਨਹੀਂ ਸਕੇ। ਮਨ ਰੇ ਸੰਸਾਰ ਅੰਧ ਗਹਿਰਾ, ਭਗਤ ਕਬੀਰ ਸਾਹਿਬ ਆ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਆ, ਕਹਿੰਦੇ ਆ ਜਿਹੜਾ ਸੰਸਾਰ ਦਿਸ ਰਿਹਾ ਨਾ, ਇੱਥੇ ਕਹਿੰਦੇ ਹਨੇਰੇ ਦਾ ਖੂਹ ਹੈ। ਮਨ ਰੇ ਸੰਸਾਰ ਅੰਧ ਗਹਿਰਾ, ਇਹ ਹਨੇਰੇ ਚੋਂ ਚਾਨਣ ਪੈਦਾ ਕਿਵੇਂ ਕਰਨਾ? ਗੁਰੂ ਸਾਹਿਬ ਕਹਿੰਦੇ ਜੇ ਸੌ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਕਹਿੰਦੇ ਜਿੰਨਾ ਚਿਰ ਤੇਰੀ ਜ਼ਿੰਦਗੀ 'ਚ ਗੁਰੂ ਨਹੀਂ ਹੈ, ਚਾਹੇ ਤੂੰ ਹਿੰਦੂਆਂ ਦੇ ਘਰੇ ਜੰਮਿਆ, ਚਾਹੇ ਸਿੱਖਾਂ ਦੇ ਘਰੇ ਜੰਮਿਆ, ਚਾਹੇ ਮੁਸਲਮਾਨਾਂ ਦੇ ਘਰੇ ਜੰਮਿਆ, ਕਹਿੰਦੇ ਤੇਰੀ ਜ਼ਿੰਦਗੀ ਤਾਂ ਹਨੇਰਾ ਬਣੀ ਪਈ ਆ। ਚੌ ਦਿਸ ਪਸਰਿਓ ਹੈ ਜਮ ਜੇਵਰਾ। ਕਹਿੰਦੇ ਚਾਰੇ ਪਾਸੇ ਇਹ ਘੁੱਪ ਹਨੇਰੇ ਹੀ ਛਾਇਆ ਪਿਆ। ਕਹਿੰਦੇ ਇਹਦੇ ਚੋਂ ਬਚਿਆ ਤਾਂ ਜਾਂਦਾ ਜੇ ਗੁਰੂ ਦੇ ਨਾਲ ਆਪਣਾ ਮਨ ਜੋੜੇਗਾ। ਹੁਣ ਭਗਤ ਕਬੀਰ ਸਾਹਿਬ ਅੱਗੇ ਕਹਿੰਦੇ ਆ ਕਿ ਲੋਕ ਕੀ ਕੀ ਕਰ ਰਹੇ ਆ। ਰਹਾਓ, ਰਹਾਓ ਤੋਂ ਨਾਲ ਹੀ ਪੰਕਤੀ ਜਿਹੜੀ ਆ ਉਹਦੇ ਵਿੱਚ ਕਹਿੰਦੇ ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ ਕੱਪੜ ਕੇਦਾਰੈ ਜਾਈ। ਕਈ ਲੋਕ ਐਸੇ ਨੇ ਜਿਹੜੇ ਕਵੀ ਨੇ, ਜਿਹੜੇ ਕਵਿਤਾ ਲਿਖਦੇ ਆ ਤੇ ਪੜ੍ਹਦੇ ਆ, ਪਰ ਕਹਿੰਦੇ ਕਵਿਤਾ ਲਿਖ ਵੀ ਲਈ ਤੇ ਪੜ੍ਹ ਵੀ ਲਈ, ਪਰ ਅਮਲ ਕੀਤਾ ਨਹੀਂ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ ਕੱਪੜ ਕੇਦਾਰੇ ਜਾਏ। ਇੱਕ ਕਾਪੜੀ ਲੋਕ ਹੁੰਦੇ ਆ ਜਿਹੜੇ ਕੇਦਾਰਨਾਥ ਜਾਂਦੇ ਆ, ਉੱਥੋਂ ਜਲ ਲੈ ਕੇ ਆਉਂਦੇ ਆ। ਕਹਿੰਦੇ ਉਹ ਇੰਨੀ ਗੱਲ ਨਾਲ ਹੀ ਬਸ ਆਪਣੇ ਆਪ ਨੂੰ ਕਹਿੰਦੇ ਮਹਾਨ ਹੋ ਗਏ ਸੀ ਕਿ ਅਸੀਂ ਉੱਥੋਂ ਜਲ ਲੈ ਕੇ ਆਏ। ਕੱਪੜ ਕੇਦਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ ਤੇਰੀ ਗਤ ਇਹਨੇ ਨਾ ਪਾਏ। ਕਹਿੰਦੇ ਵੱਡੀਆਂ ਵੱਡੀਆਂ ਜਟਾਵਾਂ ਕਈਆਂ ਨੇ ਵਧਾ ਲੀਆਂ ਜੋਗੀਆਂ ਨੇ, ਉਹਨਾਂ ਨੂੰ ਏਦਾਂ ਲੱਗਿਆ ਕਿ ਜਟਾਂ ਵਧਾ ਕੇ ਸਾਨੂੰ ਰੱਬ ਮਿਲ ਗਿਆ। ਹੁਣ ਮੇਰੇ ਵਰਗਾ ਕਿਵੇਂ ਮੈਂ ਚਿੱਟੇ ਕੱਪੜੇ ਪਾ ਲਏ, ਮੈਨੇ ਵੱਡੀ ਸਾਰੀ ਪੱਗ ਬੰਨ੍ਹ ਲਈ, ਹੁਣ ਲੋੜ ਨਹੀਂ ਹੈ, ਮੈਨੂੰ ਰੱਬ ਮਿਲ ਗਿਆ। ਇਹਨਾਂ ਚੀਜ਼ਾਂ ਨਾਲ ਥੋੜਾ ਰੱਬ ਮਿਲਦਾ। ਰੱਬ ਨੂੰ ਪਾਉਣ ਵਾਸਤੇ ਤੁਹਾਨੂੰ ਜਿਹੜਾ ਮਨ ਹੈ ਉਹ ਵੀ ਰੱਬ ਵਰਗਾ ਕਰਨਾ ਪੈਣਾ। ਜੇ ਮਨ 'ਚ ਤੇ ਵਿਕਾਰ ਚੱਲਦੇ ਆ ਤੇ ਜਟਾਂ ਵਧਾਉਣ ਨਾਲ, ਚਿੱਟੇ ਕੱਪੜੇ ਪਾਉਣ ਨਾਲ, ਵੱਡੀ ਪੱਗ ਬੰਨ੍ਹ ਲੈਣ ਨਾਲ, ਇਹਦੇ ਨਾਲ ਰੱਬ ਥੋੜਾ ਮਿਲਦਾ। ਜਟਾ ਧਾਰ ਧਾਰ ਜੋਗੀ ਮੂਏ। ਕਹਿੰਦੇ ਜਿਹੜੇ ਜੋਗੀ ਸੀ ਜਟਾਂ ਵਧਾ ਵਧਾ ਕੇ ਉਹ ਸਮਝਦੇ ਰਹੇ ਰੱਬ ਮਿਲ ਗਿਆ, ਬਸ ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਤੁਰ ਗਏ। ਤੇਰੀ ਗਤ ਇਹਨੇ ਨਾ ਪਾਈ, ਸੱਚੇ ਪਾਤਸ਼ਾਹ ਤੈਨੂੰ ਉਹ ਵੀ ਨਹੀਂ ਸਮਝ ਸਕੇ। ਜਿਹੜੇ ਘਰ-ਬਾਰ ਵੀ ਛੱਡਿਆ, ਜੰਗਲਾਂ 'ਚ ਵੀ ਗਏ, ਪਰ ਤੈਨੂੰ ਫਿਰ ਵੀ ਨਹੀਂ ਸਮਝ ਸਕੇ। ਗੁਰੂ ਸਾਹਿਬ ਕਹਿੰਦੇ ਆ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲਣਾ, ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲ ਕੇ ਪਰਮਾਤਮਾ ਦੀ ਬੰਦਗੀ ਕਰਨੀ ਹੈ, ਗੁਰਬਾਣੀ ਦੇ ਨਾਲ ਜੁੜਨਾ ਹੈ। ਕਿਉਂਕਿ ਜਿਹੜੀ ਗੁਰਬਾਣੀ ਹੈ ਨਾ, ਜਗ ਦੀ ਜੋਤ ਹੈ ਸਾਡੀ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨਾਇਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਕਹਿੰਦੇ ਇਹਨਾਂ ਨੂੰ ਮੰਨਣਾ ਹੀ ਨਹੀਂ ਹੈ, ਜੇ ਮੰਨਣਾ ਤਾਂ ਗੁਰਬਾਣੀ ਨੂੰ ਸਮਝਣਾ ਬਸ। ਗੁਰਬਾਣੀ ਨੂੰ ਸਮਝੋ। ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹਿੰਦੂਆਂ ਵਾਸਤੇ ਗੀਤਾ ਰਮਾਇਣ।
ਤੇ ਜਿਹੜੇ ਮੁਸਲਮਾਨ ਨੇ ਉਹਨਾਂ ਵਾਸਤੇ ਕੁਰਾਨ ਸ਼ਰੀਫ, ਉਹਨੂੰ ਪੜ੍ਹਨ, ਉਹਦੇ ਤੇ ਅਮਲ ਕਰਨ। ਜੇ ਅਮਲ ਨਹੀਂ ਕੀਤਾ ਤਾਂ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀ ਹੈ, ਫਿਰ ਕਹਿੰਦੇ ਉਹ ਵੀ ਕੰਮ ਨਹੀਂ ਆਉਣਾ ਕਿਸੇ, ਜੇ ਕੱਲਾ ਪੜ੍ਹ ਪੜ੍ਹ ਕੇ ਉਹਦੇ ਤੇ ਅਮਲ ਨਹੀਂ ਕੀਤਾ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲਏ ਕੰਚਨ ਭਾਰੇ। ਜਿਹੜੇ ਰਾਜੇ ਸੀ ਉਹਨਾਂ ਨੇ ਸੋਨਾ ਪੈਸਾ ਇਕੱਠਾ ਕਰ ਲਿਆ, ਇੰਨਾ ਪੈਸਾ ਹੋ ਗਿਆ ਕਿ ਧਰਤੀ 'ਚ ਗੱਡਤਾ। ਪਹਿਲਿਆਂ ਸਮਿਆਂ ਦੇ ਵਿੱਚ ਲੋਕ ਕੀ ਕਰਦੇ ਸੀ? ਟੋਆ ਪੁੱਟ ਕੇ ਉਹਦੇ ਵਿੱਚ ਆਪਣਾ ਸੋਨਾ, ਉਹਦੇ ਵਿੱਚ ਪੈਸੇ ਰੱਖ ਦਿੰਦੇ ਸੀ। ਤੇ ਅੱਜ ਤੇ ਸਾਡੇ ਕੋਲੇ ਬੈਂਕਾਂ ਨੇ, ਅਗਲਾ ਕਹਿੰਦਾ ਬੈਂਕ ਜਮ੍ਹਾਂ ਕਰਾ ਆਉਂਦੇ ਆ, ਬਹੁਤ ਸਾਧਨ ਨੇ। ਪਰ ਪਹਿਲਾਂ ਲੋਕ ਕੀ ਕਰਦੇ ਸੀ? ਇਸ ਤਰ੍ਹਾਂ ਇਕੱਠਾ ਕਰੀ ਜਾਂਦੇ, ਇਕੱਠਾ ਕਰੀ ਜਾਂਦੇ, ਫਿਰ ਧਰਤੀ 'ਚ ਦੱਬ ਦਿੰਦੇ। ਕਹਿੰਦੇ ਰਾਜੇ ਜਿਹੜੇ ਸੀ ਉਹ ਲੋਕਾਂ ਤੋਂ ਪੈਸਾ ਇਕੱਠਾ ਕਰੀ ਜਾਣਾ, ਬਹੁਤ ਕੁਝ ਉਹਨਾਂ ਨੇ ਇਕੱਠਾ ਕਰ ਲਿਆ, ਪਰ ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਗਏ, ਕਹਿੰਦੇ ਉਹ ਵੀ ਪਰਮਾਤਮਾ ਨੂੰ ਪਾ ਨਹੀਂ ਸਕੇ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲਏ ਕੰਚਨ ਭਾਰੇ। ਕਹਿੰਦੇ ਉਹਨਾਂ ਨੇ ਵੀ ਕੁਝ ਨਹੀਂ ਕਰਿਆ, ਬਸ ਪੈਸਾ ਇਕੱਠਾ ਕਰ ਲਿਆ। ਪੈਸੇ ਨਾਲ ਕੀ ਬਣਨਾ? ਠੀਕ ਹੈ, ਪੈਸਾ ਸਾਡੀਆਂ ਲੋੜਾਂ ਪੂਰੀਆਂ ਕਰਦਾ, ਪਰ ਜੇ ਇੱਕ ਬੰਦਾ ਤੇ ਭੁੱਖਾ ਮਰ ਰਿਹਾ, ਸਾਡੇ ਕੋਲ ਪਿਆ, ਜੇ ਉਹਦਾ ਕੰਮ ਵੀ ਸਰਜੇ, ਉਹਦੇ ਨਾਲ ਕਹਿੰਦੇ ਫਰਕ ਵੀ ਕੀ ਪੈਣਾ? ਕਿਸੇ ਦਾ ਕੰਮ ਸਰਜੇ ਤੇ ਉਹਦਾ ਠੀਕ ਹੋ ਜਾਂਦਾ, ਪਰ ਜੇ ਆਪਣੇ ਨੂੰ ਰੱਖੀ ਰੱਖਿਆ ਰੱਖੀ ਰੱਖਿਆ ਤੇ ਦੂਜੇ ਦੀ ਚਾਹੇ ਮੌਤ ਹੋ ਰਹੀ ਹੈ, ਕਹਿੰਦੇ ਉਹਦੇ ਨਾਲ ਫਿਰ ਉਹ ਪੈਸਾ ਇਕੱਠੇ ਕਰੇ ਦਾ ਵੀ ਕੀ ਫਾਇਦਾ। ਵੇਦ ਪੜ੍ਹੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਜਿਹੜੇ ਵੇਦੀ ਪਾਠ ਕਰਨ ਵਾਲੇ ਸੀ, ਹੁਣ ਸਾਡੇ ਵਾਲਾ ਲਾਣਾ ਜਿਹੜਾ ਅਸੀਂ ਜਿਹੜੇ ਪਾਠ ਕਰਨ ਵਾਲੇ ਆ, ਉਹਨਾਂ ਦੀ ਗੱਲ ਗੁਰੂ ਸਾਹਿਬ ਕਰਦੇ ਆ, ਭਗਤ ਕਬੀਰ ਸਾਹਿਬ। ਕਹਿੰਦੇ ਵੇਦ ਪੜ੍ਹੇ, ਜਿਹੜੇ ਵੇਦਾਂ ਦੇ ਪਾਠ ਕਰਨ ਵਾਲੇ ਸੀ, ਵੇਦ ਪਾਠ। ਹੁਣ ਸਾਨੂੰ ਵੀ ਤੇ ਨਾਲ ਹੀ ਕਿਹਾ ਨਾ। ਹੁਣ ਕਈ ਵਾਰੀ ਕੀ ਹੁੰਦਾ, ਪਾਠੀ ਨੂੰ ਕਿਹਾ ਜਾਂਦਾ ਪਾਠ ਕਰਨਾ, ਉਹ ਕਹਿੰਦਾ ਭੇਟਾ ਕਿੰਨੀ ਦੇਣਗੇ? ਕਹਿੰਦੇ ਜੀ ਭੇਟਾ ਤੇ ਇਕਹੱਤਰ ਸੌ ਹੈ। ਕਹਿੰਦਾ ਇਕਹੱਤਰ ਸੌ ਨਾਲ ਮੇਰਾ ਨਹੀਂ ਸਰਦਾ। ਜਿਹੜਾ ਬੰਦਾ ਇਸ ਤਰ੍ਹਾਂ ਕਰਦਾ, ਕਹਿੰਦੇ ਉਹ ਫਿਰ ਪਰਮਾਤਮਾ ਨੂੰ ਕਿੱਥੋਂ ਪਾਊਗਾ? ਵੇਦ ਪੜ੍ਹੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਕਹਿੰਦੇ ਉਹ ਪੜ੍ਹ ਪੜ੍ਹ ਕੇ ਉਹ ਵੀ ਇਸ ਸੰਸਾਰ ਨੂੰ ਚਲੇ ਗਏ, ਛੱਡ ਕੇ ਚਲੇ ਗਏ, ਪਰਮਾਤਮਾ ਨੂੰ ਉਹ ਵੀ ਨਹੀਂ ਪਾ ਸਕੇ। ਰੂਪ ਦੇਖ ਦੇਖ ਨਾਰੀ। ਜਿਹੜੀ ਇਸਤਰੀ ਹੈ ਉਹ ਕਹਿੰਦੇ ਸ਼ੀਸ਼ੇ ਦੇ ਮੂਹਰੇ ਖੜ ਖੜ ਕੇ ਆਪਣਾ ਰੂਪ ਤੱਕੀ ਜਾਂਦੀ ਹੈ ਬਸ। ਕਹਿੰਦੇ ਜਦੋਂ ਇੱਧਰ ਗਈ ਉਦੋਂ ਵੀ ਰੂਪ ਤੱਕਦੀ ਹੈ, ਇੱਧਰ ਗਈ ਉਦੋਂ ਵੀ ਸ਼ੀਸ਼ੇ ਮੂਹਰੇ ਖੜ ਕੇ ਆਪਣਾ ਰੂਪ ਤੱਕਦੀ ਹੈ। ਕਹਿੰਦੇ ਉਹਨੇ ਵੀ ਪਰਮਾਤਮਾ ਨੂੰ ਨਹੀਂ ਪਾਇਆ।
ਉਹ ਵੀ ਕਹਿੰਦੇ ਇੱਥੋਂ ਖਾਲੀ ਦੀ ਖਾਲੀ, ਕਿਉਂਕਿ ਜਦੋਂ ਅਸੀਂ ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਕੰਮਾਂ 'ਚ ਫਿਰਦੇ ਆਂ, ਫਿਰ ਕਹਿੰਦੇ ਸਾਡੀ ਜ਼ਿੰਦਗੀ ਨਰਕ ਬਣ ਜਾਣੀ ਹੈ। ਰਾਮ ਨਾਮ ਬਿਨ ਸਭੇ ਬਿਗੂਤੇ, ਦੇਖੋ ਨਿਰਖ ਸਰੀਰਾ। ਆਹ ਸਰੀਰ ਨੂੰ ਸੰਬੋਧਨ ਹੋ ਕੇ ਭਗਤ ਕਬੀਰ ਸਾਹਿਬ ਕਹਿੰਦੇ ਐ, ਰਾਮ ਨਾਮ ਬਿਨ ਸਭੇ ਬਿਗੂਤੇ। ਕਹਿੰਦੇ ਰਾਮ ਤੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਖੁਆਰ ਹੋ ਰਹੀ ਹੈ, ਚਾਹੇ ਉਹ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਉਹ ਉਹਨਾਂ ਨੂੰ ਦਫਨਾਇਆ ਜਾਂਦਾ ਹੈ, ਚਾਹੇ ਸੰਸਕਾਰ ਕੀਤਾ ਜਾਂਦਾ ਹੈ, ਚਾਹੇ ਕਹਿੰਦੇ ਉਹ ਕਵਿਤਾ ਪੜ੍ਹਨ ਵਾਲੇ ਨੇ, ਚਾਹੇ ਉਹ ਕਾਪੜੀ ਲੋਕ ਨੇ, ਚਾਹੇ ਜਟਾ ਵਧਾਉਣ ਵਾਲੇ ਨੇ, ਕਹਿੰਦੇ ਚਾਹੇ ਰਾਜੇ ਨੇ, ਚਾਹੇ ਬੇਦੀ ਵੇਦਾਂ ਦੇ ਪਾਠ ਕਰਨ ਵਾਲੇ ਨੇ, ਚਾਹੇ ਔਰਤ ਹੈ, ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਨਹੀਂ ਵਸਿਆ, ਰਾਮ ਨਾਮ ਬਿਨ ਸਭੇ ਵਿਗੁੱਤੇ, ਕਹਿੰਦੇ ਖੁਆਰ ਹੋ ਰਹੇ ਨੇ। ਦੇਖੋ ਨਿਰਖ ਸਰੀਰਾ। ਆਹ ਸਰੀਰ ਨੂੰ ਸੰਬੋਧਨ ਹੋ ਕੇ ਭਗਤ ਕਬੀਰ ਸਾਹਿਬ ਕਹਿੰਦੇ ਆ, ਕਹਿੰਦੇ ਸਾਰੇ ਖੁਆਰ ਹੋ ਰਹੇ ਨੇ। ਕਹਿੰਦੇ ਜੀ ਇਹ ਖੁਆਰੀ ਤੋਂ ਬਚਿਆ ਕਿਵੇਂ ਜਾ ਸਕਦਾ? ਬਚਣ ਦਾ ਵੀ ਤੇ ਕੋਈ ਤਰੀਕਾ ਹੋਣਾ ਚਾਹੀਦਾ ਨਾ। ਭਗਤ ਕਬੀਰ ਸਾਹਿਬ ਕਹਿੰਦੇ, ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ਼ ਕਬੀਰਾ। ਕਹਿੰਦੇ ਸਾਡਾ ਉਪਦੇਸ਼ ਇੱਕੋ ਹੀ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਗਤ ਨਹੀਂ ਪਾਈ, ਕਿਸੇ ਨੇ ਪਰਮਾਤਮਾ ਨੂੰ ਜਾਣਿਆ ਨਹੀਂ। ਜੇ ਸਾਡਾ ਉਪਦੇਸ਼ ਸੁਣਦੇ ਹੋ ਤਾਂ ਪਰਮਾਤਮਾ ਦੇ ਨਾਮ ਨਾਲ ਜੁੜ ਜਿਓ, ਆਪਣੇ ਅੰਦਰ ਦੇ ਫੁਰਨੇ, ਆਪਣੇ ਅੰਦਰ ਦੇ ਵਿਕਾਰ ਛੱਡ ਦਿਓ, ਤੇ ਇਹਨਾਂ ਵਿਕਾਰਾਂ ਨੂੰ ਛੱਡ ਕੇ ਜੇ ਸਾਡੀ ਗੱਲ ਸੁਣਦੇ ਹੋ ਤਾਂ ਉਸ ਪਰਮਾਤਮਾ ਦੇ ਨਾਲ ਜੁੜ ਜਿਓ, ਕਹਿੰਦੇ ਤੁਹਾਡੇ ਅੰਦਰ ਚਾਨਣਾ ਹੋ ਜਾਣਾ। ਰਾਮ ਨਾਮ ਬਿਨ ਸਭੇ ਵਿਗੁੱਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ਼ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।